प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਅੱਗਰਵਾਲ ਸਭਾ ਗਿੱਦੜਬਾਹਾ ਵੱਲੋਂ ਪ੍ਰਬੰਧਕੀ ਕਮੇਟੀ ਦੀ ਸਹਿਮਤੀ ਨਾਲ ਕਵਿਤਾ ਬਾਂਸਲ ਨੂੰ ਨਿਯੁਕਤ ਕੀਤਾ ਮਹਿਲਾ ਵਿੰਗ ਦੀ ਪ੍ਰਧਾਨ। ਅੱਗਰਵਾਲ ਸਭਾ ਰਜਿਸਟਰਡ ਗਿੱਦੜਬਾਹਾ ਵੱਲੋਂ ਪ੍ਰਧਾਨ ਵਨੀਤ ਜਿੰਦਲ ਮੋਂਟੀ ਦੀ ਅਗਵਾਈ ਹੇਠ ਮਾਤਾ ਸੰਤੋਸ਼ੀ ਹਸਪਤਾਲ ਦੇ ਨਜ਼ਦੀਕ ਮਨੀਸ਼ ਬਾਂਸਲ ਦੇ ਗ੍ਰਹਿ ਵਿਖੇ ਅੱਗਰਵਾਲ ਮਹਿਲਾ ਵਿੰਗ ਦਾ ਗਠਨ ਕਰਨ ਸੰਬੰਧੀ ਇੱਕ ਅਹਿਮ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਮੌਕੇ ਅੱਗਰਵਾਲ ਸਭਾ ਦੇ ਜ਼ਿਲ੍ਹਾ ਪ੍ਰਧਾਨ ਦਿਨੇਸ਼ ਸਿੰਗਲਾ ਬੋਬੀ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਇਸ ਮੌਕੇ ਅੱਗਰਵਾਲ ਸਭਾ ਦੀ ਪ੍ਰਬੰਧਕੀ ਕਮੇਟੀ ਵੱਲੋਂ ਸਰਬਸੰਮਤੀ ਨਾਲ ਕਵਿਤਾ ਬਾਂਸਲ ਨੂੰ ਅੱਗਰਵਾਲ ਸਭਾ ਮਹਿਲਾ ਵਿੰਗ ਦੀ ਪ੍ਰਧਾਨ ਨਿਯੁਕਤ ਕੀਤਾ ਗਿਆ, ਜਿਸ ਮੌਕੇ ਮੌਜੂਦ ਮਹਿਲਾਵਾਂ ਨੇ ਨਵ ਨਿਯੁਕਤ ਪ੍ਰਧਾਨ ਕਵਿਤਾ ਬਾਂਸਲ ਨੂੰ ਸਨਮਾਨਿਤ ਕਰਦੇ ਹੋਏ ਵਧਾਈ ਦਿੱਤੀ। ਇਸ ਮੌਕੇ ਸਭਾ ਦੇ ਪ੍ਰਧਾਨ ਵਨੀਤ ਜਿੰਦਲ ਮੋਂਟੀ ਨੇ ਕਿਹਾ ਕਿ ਕਿਸੇ ਵੀ ਸੰਸਥਾ ਨੂੰ ਸਫਲ ਕਰਨ ਵਿੱਚ ਮਹਿਲਾਵਾਂ ਦੀ ਅਹਿਮ ਭੂਮਿਕਾ ਹੁੰਦੀ ਹੈ। ਇਸ ਲਈ ਉਹਨਾਂ ਪ੍ਰਧਾਨ ਕਵਿਤਾ ਬਾਂਸਲ ਨੂੰ ਅੱਗਰਵਾਲ ਪਰਿਵਾਰਾਂ ਦੀਆਂ ਮਹਿਲਾਵਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਆਪਣੇ ਪੂਰਵਜ ਮਹਾਰਾਜਾ ਅਗਰਸੈਨ ਜੀ ਦੇ ਨਿਯਮਾਂ ਅਤੇ ਸਿਧਾਂਤਾਂ ਦਾ ਪ੍ਰਚਾਰ ਪ੍ਰਸਾਰ ਕਰਕੇ ਅੱਗਰਵਾਲ ਸਮਾਜ ਦਾ ਝੰਡਾ ਬੁਲੰਦ ਕਰਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਅੱਗਰਵਾਲ ਸਭਾ ਜਾਤੀਗਤ ਸੰਸਥਾ ਹੈ, ਇਸ ਲਈ ਸਿਆਸਤ ਤੋਂ ਉੱਪਰ ਉੱਠ ਕੇ ਅਤੇ ਬਿਨਾਂ ਕਿਸੇ ਭੇਦਭਾਵ ਤੋਂ ਅੱਗਰਵਾਲ ਸਭਾ ਦੀ ਤਰੱਕੀ ਕਰਨ ਲਈ ਯੋਗਦਾਨ ਪਾਉਣਾ ਹਰ ਮੈਂਬਰ ਦੀ ਜ਼ਿੰਮੇਵਾਰੀ ਬਣਦੀ ਹੈ, ਜਦੋਂ ਕਿ ਉਹਨਾਂ ਅੱਗਰਵਾਲ ਸਭਾ ਦੀਆਂ ਪ੍ਰਾਪਤੀਆਂ ਸੰਬੰਧੀ ਵਿਸ਼ੇਸ਼ ਜਾਣਕਾਰੀ ਦਿੱਤੀ। ਇਸ ਮੌਕੇ ਮਹਿਲਾ ਵਿੰਗ ਦੀ ਨਵ ਨਿਯੁਕਤ ਪ੍ਰਧਾਨ ਕਵਿਤਾ ਬਾਂਸਲ ਨੇ ਭਰੋਸਾ ਦਿੱਤਾ ਕਿ ਉਹ ਲਗਨ, ਮਿਹਨਤ ਅਤੇ ਤਨਦੇਹੀ ਨਾਲ ਸਮਾਜ ਦੀਆਂ ਸਮੂਹ ਮਹਿਲਾਵਾਂ ਦੇ ਸਹਿਯੋਗ ਨਾਲ ਮਹਾਰਾਜਾ ਅਗਰਸੈਨ ਜੀ ਦੇ ਨਿਯਮਾਂ ਅਤੇ ਸਿਧਾਂਤਾਂ ਅਨੁਸਾਰ ਸਮਾਜ ਦੀਆਂ ਬੁਰਾਈਆਂ ਨੂੰ ਖਤਮ ਕਰਨ ਵਿੱਚ ਅਹਿਮ ਭੂਮਿਕਾ ਨਿਭਾਉਣਗੇ ਅਤੇ ਅੱਗਰਵਾਲ ਸਮਾਜ ਦੇ ਗਰੀਬ ਅਤੇ ਜ਼ਰੂਰਤਮੰਦ ਪਰਿਵਾਰਾਂ ਦੀ ਗੁਪਤ ਰੂਪ ਵਿੱਚ ਮਦਦ ਕਰਨਗੇ, ਤਾਂ ਜੋ ਉਹ ਪਰਿਵਾਰ ਅੱਗਰਵਾਲ ਸਮਾਜ ਦਾ ਹਿੱਸਾ ਹੋਣ ਦਾ ਮਾਣ ਮਹਿਸੂਸ ਕਰ ਸਕਣ।
ਪ੍ਰਧਾਨ ਜੀ, ਅੱਜ ਜਿਹੜੀ ਅੱਗਰਵਾਲ ਸਭਾ ਦਾ ਅ, ਮਹਿਲਾ ਵਿੰਗ ਦਾ ਚੋਣ ਕੀਤਾ ਹੈ, ਕਵਿਤਾ ਬਾਂਸਲ ਨੂੰ ਪ੍ਰਧਾਨ ਬਣਾਇਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਅੱਗਰਵਾਲ ਸਭਾ ਗਿੱਦੜਬਾਹਾ ਦਾ ਵਿਸਥਾਰ ਕੀਤਾ ਗਿਆ ਜੀ। ਕਵਿਤਾ ਬਾਂਸਲ ਜੀ ਨੂੰ ਗਿੱਦੜਬਾਹਾ ਮਹਿਲਾ ਮੋਰਚਾ ਅੱਗਰਵਾਲ ਸਭਾ ਦੀ ਕਮਾਨ ਦਿੱਤੀ ਗਈ ਹੈ ਤੇ ਪੂਰੀ ਉਮੀਦ ਕਰਦੇ ਹਾਂ, ਇਹਨਾਂ ਤੋਂ ਆਸ਼ਾ ਸਾਨੂੰ ਵੀ ਇਹ ਅੱਗਰਵਾਲ ਸਭਾ ਦਾ ਮਹਿਲਾ ਮੰਡਲ ਨੂੰ ਦੇ ਵਿੱਚ ਕੰਮ ਕਰਦੇ ਹੋਏ ਇਹਨਾਂ ਨੂੰ ਨਵੀਆਂ ਉਚਾਈਆਂ ਤੇ ਲੈ ਕੇ ਜਾਣਗੇ।
ਅੱਗਰਵਾਲ ਸਮਾਜ ਨੂੰ ਉੱਪਰ ਲਿਜਾਣ ਵਾਸਤੇ, ਤਰੱਕੀ ਵਾਸਤੇ ਜਿਹੜੇ ਨਵ ਨਿਯੁਕਤ ਅ, ਮਹਿਲਾ ਵਿੰਗ ਦੇ ਪ੍ਰਧਾਨ ਹੈ ਕਵਿਤਾ ਬਾਂਸਲ, ਅੱਗਰਵਾਲ ਮਹਾਰਾਜ ਅਗਰਸੈਨ ਜੀ ਦੇ ਸਿਧਾਂਤਾਂ ਬਾਰੇ, ਨਿਯਮਾਂ ਬਾਰੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅੱਗਰਵਾਲ ਸਮਾਜ ਲਈ ਸਭ ਤੋਂ ਵੱਡਾ ਤਾਂ ਜੀ ਇਸ ਟਾਈਮ ਇਹੀ ਹੈ ਵੀ ਜੋ ਕੁਰੀਤੀਆਂ ਸਾਡੇ ਸਮਾਜ ਦੇ ਵਿੱਚ ਫੈਲੀਆਂ ਹੋਈਆਂ, ਉਹਨਾਂ ਨੂੰ ਦੂਰ ਕਰਨਾ ਤੇ ਦੂਸਰਾ ਸਾਰੇ ਸਮਾਜ ਨੂੰ ਇੱਕੋ ਝੰਡੇ ਥੱਲੇ ਇਕਜੁੱਟ ਰੱਖਣਾ। ਸਾਡੀਆਂ ਇਹ ਪਹਿਲੀਆਂ ਦੋ ਇਸ ਚੀਜ਼ ਤੇ ਅਸੀਂ ਕੰਮ ਕਰ ਰਹੇ ਹਾਂ ਤੇ ਹੁਣ ਇੱਕ ਜਯੰਤੀ ਜੋ ਪਹਿਲੇ ਨਰਾਤੇ ਹੁੰਦੀ ਹੈ, ਅਗਰਸੈਨ ਮਹਾਰਾਜ ਜੀ ਦੀ, ਉਹਨੂੰ ਅਸੀਂ ਬੜੀ ਧੂਮਧਾਮ ਨਾਲ ਬਾਈ ਤਰੀਕ ਨੂੰ ਮੰਡੀ ਵਾਲੀ ਧਰਮਸ਼ਾਲਾ ਦੇ ਵਿੱਚ ਸ਼ਾਮ ਸੱਤ ਤੋਂ ਨੌਂ ਮਨਾ ਰਹੇ ਹਾਂ ਤੇ ਅਸੀਂ ਇਕਜੁੱਟ ਹੋ ਕੇ ਸਾਰੇ ਪੂਰੀ ਸ਼ਰਧਾ ਭਾਵਨਾ ਨਾਲ, ਪੂਰੇ ਹਰਸ਼ੋਉੱਲਾਸ ਨਾਲ ਸਾਰੇ ਅੱਗਰਵਾਲ ਸਮਾਜ ਗਿੱਦੜਬਾਹਾ ਨੂੰ ਇਕੱਠਾ ਕਰਕੇ ਪੂਰੀ ਸ਼ਰਧਾ ਨਾਲ ਉਹਨੂੰ ਮਨਾਇਆ ਜਾਊਗਾ। ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਵੀ ਹੈ ਵੀ ਵੱਧ ਚੜ੍ਹ ਕੇ ਬਾਈ ਤਰੀਕ ਨੂੰ ਇਸ ਜਯੰਤੀ ਦੇ ਵਿੱਚ ਹਿੱਸਾ ਲੈਣ ਤੇ ਘਰਾਂ ਦੇ ਵਿੱਚ ਉਸ ਦਿਨ ਦੀਪਮਾਲਾ ਕਰਨ।
ਤੁਹਾਡੇ ਪ੍ਰਧਾਨਗੀ ਹੇਠ ਕਿੰਨੀਆਂ ਕੁ ਪ੍ਰਾਪਤੀਆਂ ਕੀਤੀਆਂ ਹੈ?
ਸਭ ਤੋਂ ਪਹਿਲਾਂ ਜੀ ਕੁਰੀਤੀਆਂ ਨੂੰ ਦੂਰ ਕਰਨ ਲਈ ਜੋ ਆਮ ਤੌਰ ਤੇ ਇਹੀ ਹੁੰਦਾ ਸੀ ਵੀ ਭੋਗ ਦੇ ਵੇਲੇ ਜਦੋਂ ਕੋਈ ਇਨਸਾਨ ਆਪਣੇ ਪਰਿਵਾਰ ਨੂੰ ਛੱਡ ਕੇ ਜਾਂਦਾ ਹੈ ਤਾਂ ਉਹ ਭੋਗ ਵੇਲੇ ਬਹੁਤ ਜ਼ਿਆਦਾ ਹਾਲਾਤ ਖਰਾਬ ਸੀ, ਜ਼ਿਆਦਾ ਸਮਾਨ ਬਣਨ ਲੱਗ ਗਿਆ ਸੀ। ਉਸ ਗੱਲ ਨੂੰ ਅਸੀਂ ਦੂਰ ਕੀਤਾ ਹੈ ਤੇ ਅੱਜ ਦੀ ਘੜੀ ਲੋਕ ਇਸ ਗੱਲ ਨੂੰ ਸਮਝਦੇ ਹੈ ਤੇ ਵੀ ਜਿਹੜਾ ਭੋਗ ਵੇਲੇ ਇੱਕ ਸਾਦਾ ਖਾਣਾ ਤਿਆਰ ਕੀਤਾ ਜਾਂਦਾ ਹੈ ਤੇ ਲੋਕਲ ਬੰਦੇ ਦਾ ਬੰਦ ਕੀਤਾ ਗਿਆ ਖਾਣਾ, ਉਸ ਤੇ ਪੂਰੀ ਤਰ੍ਹਾਂ ਅਮਲ ਹੋ ਰਿਹਾ ਹੈ। ਤੇ ਸਭ ਤੋਂ ਵੱਡੀ ਗੱਲ ਜੋ ਅੱਗਰਵਾਲ ਸਮਾਜ ਦੇ ਸਿਧਾਂਤ ਕਹਿੰਦੇ ਆ, ਅੱਗਰਵਾਲ ਮਹਾਰਾਜ ਦੇ ਸਿਧਾਂਤ ਕਹਿੰਦੇ ਆ ਵੀ ਕਿਸੇ ਵੀ ਲੋੜਵੰਦ ਪਰਿਵਾਰ ਦੀ ਅਸੀਂ ਵੱਧ ਤੋਂ ਵੱਧ ਮਦਦ ਕਰ ਸਕੀਏ, ਉਸ ਦੇ ਲਈ ਹਰ ਮੈਡੀਕਲ ਅਤੇ ਹਰ ਸਿੱਖਿਆ ਦੇ ਸੰਬੰਧ ਵਿੱਚ ਕਿਸੇ ਵੀ ਅੱਗਰਵਾਲ ਭਰਾ ਨੂੰ ਜੇ ਕੋਈ ਲੋੜ ਹੈ ਤਾਂ ਉਹਦੇ ਲਈ ਅੱਗਰਵਾਲ ਸਮਾਜ ਉਹਨਾਂ ਨਾਲ ਹਰ ਸਮੇਂ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ।
ਅੱਗਰਵਾਲ ਪਰਿਵਾਰ ਦੇ ਅਹ, ਮੈਂਬਰਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਉਹ ਅੱਗਰਵਾਲ ਸਮਾਜ ਨੂੰ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਆਪਾਂ ਸਾਰੇ ਆਓ, ਆਪਾਂ ਸਾਰੇ ਰਲ ਮਿਲ ਕੇ ਅੱਗਰਵਾਲ ਸਮਾਜ ਨੂੰ ਇਕੱਠਾ ਰੱਖੀਏ ਅਤੇ ਜੋ ਇਸ ਦੇ ਵਿੱਚ ਕੁਰੀਤੀਆਂ ਫੈਲੀਆਂ, ਅਸੀਂ ਵੱਧ ਚੜ੍ਹ ਕੇ ਅੱਗੇ ਹੋ ਕੇ ਉਹਨਾਂ ਕੁਰੀਤੀਆਂ ਨੂੰ ਦੂਰ ਕਰਨ ਦੇ ਵਿੱਚ ਲੱਗੇ ਹੋਏ ਹਾਂ ਤੇ ਸਾਰੇ ਸਮਾਜ ਲਈ ਇਸ ਤੋਂ ਅਸੀਂ ਉਹਨਾਂ ਤੋਂ ਸਾਥ ਦੀ ਉਮੀਦ ਕਰਦੇ ਹਾਂ ਵੀ ਉਹ ਇਸੇ ਤਰ੍ਹਾਂ ਹੀ ਅੱਗਰਵਾਲ ਜੋ ਆਪਣੀ ਸਭਾ ਬਣੀ ਹੋਈ ਹੈ ਉਹਦਾ ਸਾਥ ਦਿੰਦੇ ਰਹਿਣ।
ਕਵਿਤਾ ਜੀ, ਤੁਹਾਨੂੰ ਅੱਜ ਅੱਗਰਵਾਲ ਸਭਾ ਮਹਿਲਾ ਵਿੰਗ ਦਾ ਪ੍ਰਧਾਨ ਚੁਣਿਆ ਗਿਆ ਹੈਗਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੇ ਕੀ ਮਹਿਸੂਸ ਕਰਦੇ ਹੋ?
ਮਹਾਰਾਜਾ ਅਗਰਸੈਨ ਮਹਾਰਾਜ ਕੀ ਜੈ, ਮਾਤਾ ਕੁਲਦੇਵੀ ਮਹਾਲਕਸ਼ਮੀ ਜੀ ਕੀ ਜੈ। ਮੈਨੂੰ ਅੱਜ ਗਿੱਦੜਬਾਹਾ ਅੱਗਰਵਾਲ ਸਭਾ ਮਹਿਲਾ ਮੰਡਲ ਦਾ ਪ੍ਰਧਾਨ ਬਣਾਇਆ ਗਿਆ ਹੈ। ਮੈਂ ਬਹੁਤ ਖ- ਖੁਸ਼ੀ ਮਹਿਸੂਸ ਕਰ ਰਹੀ ਹਾਂ ਜੋ ਇਹਨਾਂ ਨੇ ਮੇਰੇ ਤੇ ਇੰਨਾ ਵਿਸ਼ਵਾਸ ਕਰਕੇ ਮੈਨੂੰ ਪ੍ਰਧਾਨ ਬਣਾਇਆ। ਮੈਂ ਇਹਨਾਂ ਨੂੰ ਵਿਸ਼ਵਾਸ ਦਿਲਾਉਂਦੀ ਹਾਂ ਕਿ ਮੈਂ ਪੂਰੀ ਲਗਨ ਅਤੇ ਮਿਹਨਤ ਨਾਲ ਕੰਮ ਕਰਾਂਗੀ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ, ਜੋ ਮੇਰੇ ਕੋਲ ਅ, ਪੰਜਾਬ ਅੱਗਰਵਾਲ ਸਭਾ ਡਿਸਟ੍ਰਿਕਟ ਮੁਕਤਸਰ ਅਤੇ ਫਰੀਦਕੋਟ ਕੋਆਰਡੀਨੇਟਰ ਦੀ ਜੋ ਪੋਸਟ ਸੀ, ਮੈਂ ਉਸ ਵਿੱਚੋਂ ਪਿਛਲੇ ਥੋੜੇ ਜਿਹੇ ਦਿਨਾਂ ਤੋਂ ਹੀ ਰਿਜ਼ਾਈਨ ਪਾ ਦਿੱਤਾ। ਉਸ ਰਿਜ਼ਾਈਨ ਦਾ ਕਾਰਨ ਵੀ ਇਹ ਹੈ ਕਿ ਮੈਂ ਦੋ ਮਹੀਨਿਆਂ ਤੋਂ ਕੋਈ ਮੁਕਤਸਰ, ਫਰੀਦਕੋਟ ਦੀ ਕੋਈ ਵੀ ਮੀਟਿੰਗ ਅਟੈਂਡ ਨਹੀਂ ਕਰ ਪਾ ਰਹੀ ਸੀ। ਫਿਰ ਮੈਂ ਆਪਣੇ ਘਰ ਡਿਸਕਸ ਕੀਤੀ ਕਿ ਮੈਂਨੇ ਰਿਜ਼ਾਈਨ ਦੇਣਾ ਹੀ ਠੀਕ ਸਮਝਿਆ। ਜਦੋਂ ਹੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਜੋ ਮੁਕਤਸਰ ਦੇ ਹੈ ਬੋਬੀ ਸਿੰਗਲਾ ਜੀ, ਉਹਨਾਂ ਨੇ ਅ, ਗਿੱਦੜਬਾਹਾ ਦੇ ਪ੍ਰੈਜ਼ੀਡੈਂਟ ਅ, ਮੋਂਟੀ ਜਿੰਦਲ ਜੀ ਨਾਲ ਗੱਲ ਕੀਤੀ ਤਾਂ ਉਹ ਮੇਰੇ ਕੋਲ ਆਏ। ਉਹਨਾਂ ਨੇ ਮੈਨੂੰ, ਪੋਨੀ ਅੰਕਲ ਜੀ, ਸ਼ਿੰਦੀ ਅੰਕਲ ਜੀ, ਉਹਨਾਂ ਨੇ ਗੱਲ ਕੀਤੀ ਕਿ ਅਸੀਂ ਤੈਨੂੰ ਮਹਿਲਾ ਮੰਡਲ ਦਾ ਪ੍ਰੈਜ਼ੀਡੈਂਟ ਬਣਾਉਣਾ ਹੈ। ਉਹਨਾਂ ਨੇ ਮੇਰੇ ਤੇ ਐਨ- ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਕਿ ਉਹਨਾਂ ਨੇ ਮੇਰੇ ਤੇ ਇੰਨਾ ਵਿਸ਼ਵਾਸ ਦਿਖਾਇਆ। ਮੈਂ ਹੁਣ ਪੂਰੀ ਲਗਨ ਨਾਲ ਕੰਮ ਕਰਕੇ ਦਿਖਾਵਾਂਗੀ। ਅਸੀਂ ਮੈਂ ਇਕੱਲੀ ਪ੍ਰੈਜ਼ੀਡੈਂਟ ਨਹੀਂ ਬਣੀ ਅੱਜ, ਵੀ ਅਗਰਵਾਲ ਸਭਾ ਦੀਆਂ ਸਾਰੀਆਂ ਲੇਡੀਜ਼ ਹੀ ਪ੍ਰੈਜ਼ੀਡੈਂਟ, ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ।
ਅੱਗਰਵਾਲ ਸਭਾ ਦੀ ਤਰੱਕੀ ਲਈ ਮਹਾਰਾਜਾ ਅਗਰਸੈਨ ਜੀ ਦੇ ਨੇਮ ਤੇ ਸਿਧਾਂਤਾਂ ਤੇ ਕਿਸ ਤਰ੍ਹਾਂ ਕੰਮ ਕਰੋਗੇ?
ਜੋ ਵੀ ਅਗਰਵਾਲ ਸਮਾਜ ਦੇ ਜ਼ਰੂਰਤਮੰਦ, ਜਿਨ੍ਹਾਂ ਨੂੰ ਕੋਈ ਕਿ ਕੋਈ ਲੋੜਵੰਦ ਹੈ, ਮਤਲਬ ਕੋਈ ਸਟੱਡੀ ਨਹੀਂ ਕਰਾ ਸਕਦਾ ਆਪਣੇ ਬੱਚੇ ਦੀ, ਅਸੀਂ ਗੁਪਤ ਰੱਖ ਕੇ ਉਹਨਾਂ ਦੀ ਮਦਦ ਕਰਾਂਗੇ।
ਗਿੱਦੜਬਾਹਾ ਸੇ ਪੱਤਰਕਾਰ ਗੋਬਿੰਦ ਗੁਪਤਾ ਕੀ ਰਿਪੋਰਟ।